ਇੰਨੀਆਂ ਸਰਕਾਰਾਂ ਆਈਆਂ, ਇੰਨੀਆਂ ਗਈਆਂ, ਤੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਧਨੌਲੇ ਦੀ ਕਮੇਟੀ ਨੂੰ ਕਾਣੀ ਕੌਡੀ ਵੀ ਦਿੱਤੀ ਹੋਵੇ। ਆ ਪ੍ਰਧਾਨ ਬੈਠਾ ਸਾਡਾ ਕਮੇਟੀ ਦਾ, ਤੇ ਮੈਂ ਇਹਨੂੰ ਕਿਹਾ ਵੀ ਭਾਈ ਮੈਂ ਮੁੱਖ ਮੰਤਰੀ ਸਾਹਿਬ ਤੋਂ ਗ੍ਰਾਂਟ ਲੈ ਕੇ ਆਉਂਗਾ, ਐਸਟੀਮੇਟ ਬਣਾ ਲੈ। ਤੇ ਆ ਬੈਠਾ, ਪੱਚੀ ਕਰੋੜ ਰੁਪਇਆ ਮੰਗਿਆ ਤੇ ਪੱਚੀ ਦਾ ਪੱਚੀ ਕਰੋੜ ਰੁਪਇਆ ਮੁੱਖ ਮੰਤਰੀ ਸਾਹਿਬ ਨੇ ਦਿੱਤਾ। ਕਿਹੜੀ ਸਰਕਾਰ ਚ ਆਏ ਹੋਏ ਆ ਕਿ ਪੱਚੀ ਕਰੋੜ ਰੁਪਇਆ ਧਨੌਲੇ ਨੂੰ ਇੱਕੇ ਹੱਲੇ ਦੇ ਵਿੱਚ ਕਿਸੇ ਸਰਕਾਰ ਨੇ ਦਿੱਤਾ ਹੋਵੇ? ਠੀਕ ਹੈ, ਇੱਥੇ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਵੀ ਆਏ, ਉਹਨਾਂ ਦੇ ਉਮੀਦਵਾਰ ਵੀ ਆ ਰਹੇ ਆ। ਮੈਂ ਚੈਲੰਜ ਕਰਦਾ, ਇੱਥੇ ਰੈਲੀ ਕਰਕੇ ਕਹਿਣ ਧਨੌਲੇ ਦੇ ਬਾਜ਼ਾਰ 'ਚ ਖੜ ਕੇ ਵੀ ਜਿੰਨੇ ਪੈਸੇ ਆਮ ਆਦਮੀ ਪਾਰਟੀ ਨੇ ਦਿੱਤੇ ਆ, ਇਹ ਤੂੰ ਦਸਵਾਂ ਹਿੱਸਾ ਵੀ ਪਿਛਲੇ ਪੰਜ ਸਾਲ 'ਚ ਧਨੌਲੇ ਨੂੰ ਦਿੱਤਾ ਹੋਵੇ। ਜਿਹੜੇ ਜ਼ਿਲ੍ਹੇ ਨੂੰ ਕਦੇ ਕਿਸ ਨੇ ਤਿੰਨ ਸੌ ਰੁਪਿਆ ਨਹੀਂ ਦਿੱਤਾ ਨਹਿਰੀ ਮਹਿਕਮੇ ਨੂੰ, ਸਰ ਤਿੰਨ ਸੌ ਕਰੋੜ ਰੁਪਿਆ ਤੁਸੀਂ ਸਾਡੇ ਬਰਨਾਲੇ ਜ਼ਿਲ੍ਹੇ ਨੂੰ ਨਹਿਰੀ ਮਹਿਕਮੇ ਨੂੰ ਦਿੱਤਾ। ਜੇ ਸਰਕਾਰ ਕਾਂਗਰਸ ਦੀ, ਐਮਐਲਏ ਅਕਾਲੀ ਦਲ ਦਾ, ਸਰਕਾਰ ਅਕਾਲੀ ਦਲ ਦੀ, ਐਮਐਲਏ ਕਾਂਗਰਸ ਦਾ। ਤੇ ਜਦੋਂ ਵਿਰੋਧੀ ਧਿਰ ਵਾਲਾ ਜਿੱਤ ਜਾਂਦਾ ਸੀ, ਉਹਦੇ ਕੋਲ ਇੱਕੋ ਜਵਾਬ ਹੁੰਦਾ ਸੀ ਵੀ ਭਾਈ ਮੈਂ ਕੀ ਕਰਾਂ, ਸਾਡੀ ਕਿਹੜਾ ਸਰਕਾਰ ਹੈ। ਮੁੱਖ ਮੰਤਰੀ ਸਾਹਿਬ, ਮੈਂ ਜੋ ਗੱਲਾਂ ਸੰਘੇੜੇ ਕੀਤੀਆਂ, ਤੁਸੀਂ ਵੀ ਜਦੋਂ ਤੁਹਾਡਾ ਸਵਾਗਤ ਕੀਤਾ ਬਾਹਰ ਸਾਡੀ ਆ ਟੀਮ ਨੇ, ਤੁਹਾਡਾ ਉੱਥੇ ਵੀ ਇੱਕੋ ਗੱਲ ਦਾ ਧੰਨਵਾਦ ਕੀਤਾ ਵੀ ਮੁੱਖ ਮੰਤਰੀ ਸਾਹਿਬ ਤੁਸੀਂ ਦੁੱਖ ਤੋੜਤੇ ਧਨੌਲੇ ਦੇ। ਇੰਨਾ ਪੈਸਾ ਆ ਸਾਰਾ ਬਾਜ਼ਾਰ ਸੁਣਦਾ ਹੈ, ਸਾਰੇ ਸਾਡੇ ਆ ਪਿੰਡਾਂ ਵਾਲੇ ਧਨੌਲੇ ਵਾਲੇ ਇੱਥੇ ਬੈਠੇ ਆ। ਭਰਾ ਮੇਰੇ, ਇੱਥੇ ਇੰਨੀਆਂ ਸਰਕਾਰਾਂ ਆਈਆਂ, ਇੰਨੀਆਂ ਗਈਆਂ, ਤੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਧਨੌਲੇ ਦੀ ਕਮੇਟੀ ਨੂੰ ਕਾਣੀ ਕੌਡੀ ਵੀ ਦਿੱਤੀ ਹੋਵੇ, ਕਿਉਂਕਿ ਜਿੰਨੇ ਵੀ ਕੰਮ ਹੁੰਦੇ ਸੀ, ਜੋ ਧਨੌਲਾ ਕਮੇਟੀ 'ਚ ਕੋਈ ਮਾੜੇ ਮੋਟੇ ਧਨੌਲੇ ਚੋਂ ਟੈਕਸ ਦੇ ਪੈਸੇ ਇਕੱਠੇ ਕੀਤੇ, ਉਹਨਾਂ ਨਾਲ ਹੀ ਮਾੜੀਆਂ ਮੋਟੀਆਂ ਗਲੀਆਂ ਬਣੀਆਂ, ਤੇ ਉਹਦੇ ਲਈ ਵੀ ਧਨੌਲੇ ਦੀ ਕਮੇਟੀ ਨੂੰ ਸੱਤ ਅੱਠ ਕਰੋੜ ਦਾ ਕਰਜ਼ਈ ਕਰਤਾ। ਆ ਜਦੋਂ ਆ ਪ੍ਰਧਾਨ ਬੈਠਾ ਸਾਡਾ ਕਮੇਟੀ ਦਾ, ਤੇ ਮੈਂ ਇਹਨੂੰ ਕਿਹਾ ਵੀ ਭਾਈ ਮੈਂ ਮੁੱਖ ਮੰਤਰੀ ਸਾਹਿਬ ਤੋਂ ਗ੍ਰਾਂਟ ਲੈ ਕੇ ਆਉਂਗਾ, ਐਸਟੀਮੇਟ ਬਣਾ ਲੈ। ਇਹ ਮੁੱਖ ਮੰਤਰੀ ਸਾਹਿਬ ਡਰ ਡਰਦਾ ਇਹਨੂੰ ਆਏ ਸੀ ਵੀ ਚੱਲ ਕਰੋੜ ਦੋ ਕਰੋੜ ਦੇ ਦੇਣਗੇ। ਕਹਿੰਦਾ ਪੰਜ ਕਰੋੜ ਦਾ ਬਣਾ ਲਾ, ਵੀ ਚੱਲ ਫੇਰ ਕਰੋੜ ਦੋ ਕਰੋੜ ਦੇਣਗੇ। ਮੈਂ ਕਿਹਾ ਯਾਰ ਤੂੰ ਜਿੰਨਾ ਮਰਜ਼ੀ ਬਣਾ ਲੈ। ਤੇ ਇਹਨੇ ਸਾਰਾ ਮਤਲਬ ਕਿ ਜੋ ਨਹੀਂ ਵੀ ਸੀ ਉਹਦੇ ਸੀ ਵਿੱਚ ਹੀ ਲਾਇਬ੍ਰੇਰੀਆਂ ਦਾ, ਵਿੱਚ ਹੀ ਮੈਰਿਜ ਪੈਲਸਾਂ ਦਾ, ਵਿੱਚ ਹੀ ਗਰਾਊਂਡਾਂ ਦਾ, ਸੱਤ ਪਾਰਕਾਂ ਦਾ। ਇਹ ਸੀਗਾ ਵੀ ਚੱਲ ਆਪਾਂ ਬਣਾ ਲੈਨੇ ਆ, ਵੀ ਚੱਲ ਪੰਜ ਚਾਰ ਕਰੋੜ ਮਿਲ ਜੂ। ਤੇ ਆ ਬੈਠਾ, ਪੱਚੀ ਕਰੋੜ ਰੁਪਈਆ ਮੰਗਿਆ ਤੇ ਪੱਚੀ ਦਾ ਪੱਚੀ ਕਰੋੜ ਰੁਪਈਆ ਮੁੱਖ ਮੰਤਰੀ ਸਾਹਿਬ ਨੇ ਦਿੱਤਾ।
ਇਹ ਦੱਸੋ ਕਿਹੜੀ ਸਰਕਾਰ ਚ ਆਏ ਹੋਏ ਆ ਕਿ ਪੱਚੀ ਕਰੋੜ ਰੁਪਈਆ ਧਨੌਲੇ ਨੂੰ ਇੱਕੇ ਹੱਲੇ ਦੇ ਵਿੱਚ ਕਿਸੇ ਸਰਕਾਰ ਨੇ ਦਿੱਤਾ ਹੋਵੇ? ਤੇ ਸਰ, ਕੱਲਾ ਇਹ ਨਹੀਂ, ਸੋਲਾਂ ਕਰੋੜ ਰੁਪਈਆ ਟਰੀਟਮੈਂਟ ਪਲਾਂਟ ਨੂੰ, ਚਾਰ ਕਰੋੜ ਰੁਪਈਆ ਧਨੌਲੇ ਦੀ ਨਵੀਂ ਤਹਿਸੀਲ ਬਣਨੀ ਆ ਉਹਨੂੰ ਆ ਰਿਹਾ, ਦੋ ਕਰੋੜ ਰੁਪਈਆ ਹਸਪਤਾਲ ਨੂੰ, ਇੱਕ ਕਰੋੜ ਰੁਪਈਆ ਗਰਾਊਂਡ ਨੂੰ। ਜੇ ਸਾਰੇ ਜੋੜ ਲਈਏ ਤਾਂ ਪੰਜਾਹ ਕਰੋੜ ਰੁਪਈਆ ਬਣਦਾ ਜਿਹੜਾ ਧਨੌਲੇ ਨੂੰ ਪਿਛਲੇ ਢਾਈ ਸਾਲ ਚ ਆਇਆ। ਤੇ ਮੈਂ ਇੱਥੇ ਵੀ ਇਹ ਗੱਲ ਕਹਿਣਾ, ਠੀਕ ਹੈ, ਇੱਥੇ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਵੀ ਆਏ, ਉਹਨਾਂ ਦੇ ਉਮੀਦਵਾਰ ਵੀ ਆ ਰਹੇ ਆ। ਮੈਂ ਚੈਲੰਜ ਕਰਦਾ, ਇੱਥੇ ਰੈਲੀ ਕਰਕੇ ਕਹਿਣ ਧਨੌਲੇ ਦੇ ਬਾਜ਼ਾਰ 'ਚ ਖੜ ਕੇ ਵੀ ਜਿੰਨੇ ਪੈਸੇ ਆਮ ਆਦਮੀ ਪਾਰਟੀ ਨੇ ਦਿੱਤੇ ਆ, ਇਦੂੰ ਦਸਵਾਂ ਹਿੱਸਾ ਵੀ ਪਿਛਲੇ ਪੰਜ ਸਾਲ 'ਚ ਧਨੌਲੇ ਨੂੰ ਦਿੱਤਾ ਹੋਵੇ। ਕਿਉਂਕਿ ਕਿਉਂਕਿ ਕੱਲਾ ਨਿੰਦ ਕੇ ਸਿਰਫ ਜਿਹੜੀਆਂ ਵੋਟਾਂ ਨੇ ਲੈਣਾ ਚਾਹੁੰਦੇ ਆ। ਤੇ ਭਰਾ ਮੇਰੇ, ਉਹ ਕੱਲੀ ਪਾਰਟੀ ਹੈ ਜਿਹੜੀ ਡਿਵੈਲਪਮੈਂਟ ਦੇ ਸਿਰ ਤੇ ਵੋਟਾਂ ਤੁਹਾਡੇ ਤੋਂ ਮੰਗ ਰਹੀ ਹੈ। ਤੇ ਕੱਲੇ ਧਨੌਲੇ ਤੇ ਨਹੀਂ, ਇੱਥੇ ਭੂਰਿਆਂ ਵਾਲੇ ਬੈਠੇ ਹੋਣਗੇ, ਹਰੀਗੜ੍ਹ ਵਾਲੇ ਬੈਠੇ ਹੋਣਗੇ। ਮਾਨ ਸਾਹਿਬ, ਜਦੋਂ ਪਿਛਲੀ ਸਰਕਾਰ ਸੀ, ਆ ਹਰੀਗੜ੍ਹ ਵਾਲੀ ਨਹਿਰ ਤਾਂ ਪਹਿਲਾਂ ਤੋਂ ਲੰਘਦੀ ਹੈ। ਸਾਡੇ ਜਿਹੜੇ ਹੁਣ ਢਿੱਲੋਂ ਸਾਹਿਬ ਭਾਜਪਾ ਚ ਨੇ, ਉਦੋਂ ਕਾਂਗਰਸ ਸੀ, ਆ ਬੈਠੇ ਆ ਇੱਥੇ ਭੂਰੇ ਵਾਲੇ। ਇਹ ਕਹਿੰਦੇ ਜੀ ਅਸੀਂ ਕੋਠੀ ਜਾ ਕਰੀਏ, ਸਾਨੂੰ ਜਾ ਕੇ ਕਹਿਦਾ ਕਰਨੀ ਪਿੰਡ ਲੱਡੂ ਵੰਡ ਦੋ, ਮੋਗਾ ਲੱਗ ਗਿਆ। ਕਹਿੰਦੇ ਤਿੰਨ ਵਾਰੀ ਲੱਡੂ ਹੀ ਵੰਡਾਤੇ, ਅਸੀਂ ਪਿੰਡਾਂ ਕੇ ਲੱਡੂ ਵੰਡਦਾ ਕਰੀਏ ਤੇ ਮੋਗਾ ਕਿਹੜਾ ਲੱਗਣਾ ਸੀ। ਤੇ ਮੈਂ ਇਹਨਾਂ ਦੇ ਪਿੰਡ ਗਿਆ ਸੀ ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ, ਤੇ ਮਾਨ ਸਾਹਿਬ, ਮੈਂ ਕਹਿ ਕੇ ਆਇਆ ਕਿ ਜੇ ਸਾਡੀ ਸਰਕਾਰ ਬਣ ਗਈ, ਮੈਂ ਜਿੱਤਾਂ ਨਾ ਜਿੱਤਾਂ, ਓਨਾ ਟਾਈਮ ਤੁਹਾਡੇ ਭੂਰੇ ਨਹੀਂ ਆਉਂਦਾ ਜਿੰਨਾ ਟਾਈਮ ਤੁਹਾਡੇ ਨਹਿਰ ਚੋਂ ਮੋਗਾ ਨਹੀਂ ਲੱਗਦਾ। ਤੇ ਮੈਂ ਨਹਿਰ ਚੋਂ ਮੋਗਾ ਲਵਾ ਕੇ ਮੈਂ ਸਰ ਭੂਰੇ ਫਿਰ ਪਹਿਲੇ ਦਿਨ ਉਦਣ ਗਿਆ, ਫਿਰ ਹਰੀਗੜ੍ਹ ਲਈ ਲਵਾਇਆ, ਬੜਬਰ ਲਈ ਲਵਾਇਆ, ਤੇ ਕਰੋੜਾਂ ਰੁਪਈਆ ਪਾਈਪਲਾਈਨਾਂ ਲਈ ਸਾਡੇ ਧਨੌਲੇ ਦੇ ਆਲੇ ਦੁਆਲੇ ਦੇ ਪਿੰਡਾਂ ਨੂੰ ਦਿੱਤਾ। ਤੇ ਜੇ ਸਾਰੇ ਜ਼ਿਲ੍ਹੇ ਦੀ ਗੱਲ ਕਰੀਏ, ਜਿਹੜੇ ਜ਼ਿਲ੍ਹੇ ਨੂੰ ਕਦੇ ਕਿਸ ਨੇ ਤਿੰਨ ਸੌ ਰੁਪਈਆ ਨਹੀਂ ਦਿੱਤਾ ਨਹਿਰੀ ਮਹਿਕਮੇ ਨੂੰ, ਸਰ ਤਿੰਨ ਸੌ ਕਰੋੜ ਰੁਪਈਆ ਤੁਸੀਂ ਸਾਡੇ ਬਰਨਾਲੇ ਜ਼ਿਲ੍ਹੇ ਨੂੰ ਨਹਿਰੀ ਮਹਿਕਮੇ ਨੂੰ ਦਿੱਤਾ। ਤੇ ਬੜੇ ਦਹਾਕਿਆਂ ਬਾਅਦ ਪਿੱਛੇ ਜੇ ਇੱਕ ਅਖਬਾਰ 'ਚ ਰਿਪੋਰਟ ਆਈ ਹੈ, ਕਿਉਂਕਿ ਪਾਣੀ ਦਾ ਲੈਵਲ ਦਿਨਾਂ ਨੂੰ ਨੀਚੇ ਜਾ ਰਿਹਾ ਸੀ ਤੇ ਸਾਡਾ ਬਰਨਾਲਾ ਸਾਰਾ ਸਾਰਾ ਡਾਰਕ ਜ਼ੋਨ ਦੇ ਵਿੱਚ ਸੀ। ਤੇ ਕਈ ਦਹਾਕਿਆਂ ਬਾਅਦ ਇਹ ਹੋਇਆ ਕਿ ਬਰਨਾਲੇ 'ਚ ਜਿਹੜਾ ਪਾਣੀ ਦਾ ਲੈਵਲ ਹੈ ਉਹ ਉੱਪਰ ਆਇਆ। ਉਹ ਤਾਂ ਆਇਆ ਜੇ ਨਹਿਰੀ ਮਹਿਕਮੇ ਲਈ ਇੰਨਾ ਪੈਸਾ ਮੁੱਖ ਮੰਤਰੀ ਸਾਹਿਬ ਨੇ ਦਿੱਤਾ। ਤੇ ਤੁਹਾਡੇ ਜਿੰਨੇ ਤੁਸੀਂ ਪਿੰਡਾਂ ਵਾਲੇ ਬੈਠੇ ਹੋ, ਇੱਥੇ ਸਾਬਕਾ ਸਰਪੰਚ, ਪੰਚਾਇਤ ਮੈਂਬਰ ਬੈਠੇ ਹੋਣਗੇ, ਤੇ ਭਰਾ ਮੇਰਿਓ, ਕਿਸੇ ਪਿੰਡ 'ਚ ਦੱਸ ਦਿਓ ਵੀ ਪਿਛਲੇ ਪੰਜ ਸਾਲਾਂ 'ਚ ਜਿੰਨਾ ਪੈਸਾ ਢਾਈ ਸਾਲਾਂ 'ਚ ਆਇਆ, ਉਦੋਂ ਚੌਥਾ ਹਿੱਸਾ ਪੈਸਾ ਵੀ ਆਇਆ ਹੋਵੇ। ਕਿਸੇ ਪਿੰਡ 'ਚ ਚਾਰ ਕਰੋੜ, ਕਿਸੇ ਪਿੰਡ 'ਚ ਤਿੰਨ ਕਰੋੜ, ਕਈ ਪਿੰਡਾਂ 'ਚ ਦਸ ਦਸ ਕਰੋੜ ਰੁਪਈਆ ਪਿਛਲੇ ਢਾਈ ਸਾਲਾਂ 'ਚ ਆਇਆ। ਤੇ ਸਾਰੇ ਕੰਮ ਇਹ ਪੈਸੇ ਇਹ ਪਤਾ ਕਿਉਂ ਆਏ ਆ?
ਇਹ ਤਾਂ ਆਇਆ ਕਿਉਂਕਿ ਪੈਂਤੀ ਸਾਲਾਂ ਬਾਅਦ ਬਰਨਾਲੇ ਦਾ ਸਰਕਾਰ 'ਚ ਹਿੱਸਾ ਪਿਆ। ਨਹੀਂ ਇੱਥੇ ਹੀ ਹੁੰਦਾ ਸੀ, ਜੇ ਸਰਕਾਰ ਕਾਂਗਰਸ ਦੀ, ਐਮਐਲਏ ਅਕਾਲੀ ਦਲ ਦਾ, ਸਰਕਾਰ ਅਕਾਲੀ ਦਲ ਦੀ, ਐਮਐਲਏ ਕਾਂਗਰਸ ਦਾ। ਤੇ ਜਦੋਂ ਵਿਰੋਧੀ ਧਿਰ ਵਾਲਾ ਜਿੱਤ ਜਾਂਦਾ ਸੀ, ਉਹਦੇ ਕੋਲ ਇੱਕੋ ਜਵਾਬ ਹੁੰਦਾ ਸੀ ਵੀ ਭਾਈ ਮੈਂ ਕੀ ਕਰਾਂ, ਸਾਡੀ ਕਿਹੜਾ ਸਰਕਾਰ ਹੈ। ਸਰ ਪੈਂਤੀ ਸਾਲ ਅਸੀਂ ਲੇਟ ਤਾਂ ਹੋ ਗਏ, ਪਰ ਤੁਸੀਂ ਪੈਂਤੀ ਸਾਲਾਂ ਲਈ ਲੇਟ ਕੱਢਤੀ ਢਾਈ ਸਾਲਾਂ ਦੇ ਵਿੱਚ। ਸੋ ਇਸੇ ਕਰਕੇ ਮੈਂ ਧਨੌਲੇ ਵਾਲਿਓ ਤੇ ਜਿੰਨੇ ਸਾਡੇ ਪਿੰਡਾਂ ਦੇ ਸਾਥੀ ਆਏ ਆ, ਇਹ ਮੈਂ ਤੁਹਾਨੂੰ ਬੇਨਤੀ ਕਰਨੀ ਹੈ, ਕਿਉਂਕਿ ਪੈਂਤੀ ਸਾਲ ਆਪਾਂ ਲੇਟ ਹੋ ਗਏ, ਬੜੇ ਕੰਮ ਹੋ ਗਏ ਤੇ ਬੜੇ ਹੋਰ ਵੀ ਰਹਿੰਦੇ ਆ। ਢਾਈ ਸਾਲ ਸਰਕਾਰ ਦੇ ਲੰਘ ਗਏ ਤੇ ਢਾਈ ਪਏ ਆ। ਤੇ ਭਰਾ ਮੇਰਿਓ, ਸਰਕਾਰ ਦੀਆਂ ਤਾਂ ਬਾਨਵੇਂ ਸੀਟਾਂ ਮੁੱਖ ਮੰਤਰੀ ਸਾਹਿਬ ਕੋਲੇ, ਉੱਥੇ ਦੋ ਵੱਧ ਜਾਣ ਦੋ ਘਟ ਜਾਣ ਕੋਈ ਫਰਕ ਨਹੀਂ ਪੈਂਦਾ, ਪਰ ਬਰਨਾਲੇ ਵਾਲਿਆਂ ਨੂੰ ਇੱਥੇ ਕੌਣ ਐਮਐਲਏ ਬਣੂਗਾ ਉਹਦੇ ਨਾਲ ਬਹੁਤ ਫਰਕ ਪੈਣਾ। ਜੇ ਢਾਈ ਸਾਲਾਂ 'ਚ ਕਰੋੜਾਂ ਰੁਪਈਆ ਆਇਆ, ਸੈਂਕੜੇ ਕਰੋੜ ਰੁਪਈਆ ਆਇਆ, ਤੇ ਜਦੋਂ ਆਪਾਂ ਹਰਿੰਦਰ ਧਾਲੀਵਾਲ ਜੀ ਨੂੰ ਜਿਤਾ ਕੇ ਭੇਜਾਂਗੇ, ਆ ਮੁੱਖ ਮੰਤਰੀ ਸਾਹਿਬ ਬੈਠੇ ਆ, ਅਗਲੇ ਢਾਈ ਸਾਲਾਂ 'ਚ ਇਦੂੰ ਵੀ ਦੁੱਗਣੇ ਪੈਸੇ ਆਪਾਂ ਧਨੌਲੇ ਦੀ ਇਲਾਕੇ ਦੀ ਤਰੱਕੀ ਲੈ ਕੇ ਆਵਾਂਗੇ। ਕਿਉਂਕਿ ਉਹ ਤਾਂ ਹੀ ਆਉਣੇ ਆ ਕਿਉਂਕਿ ਆਪਣੀਆਂ ਤਾਰਾਂ ਭਾਈ ਹੁਣ ਸਿੱਧੀਆਂ ਸਰਕਾਰ ਨਾਲ ਜੁੜੀਆਂ ਬਰਨਾਲੇ ਦੀਆਂ। ਉਹ ਤਾਂ ਜੁੜੀਆਂ ਕਿਉਂਕਿ ਤੁਸੀਂ ਪੈਂਤੀ ਸਾਲਾਂ ਬਾਅਦ ਮੈਨੂੰ ਜਿਤਾ ਕੇ ਸਰਕਾਰ 'ਚ ਭੇਜਿਆ ਤੇ ਬਰਨਾਲਾ ਸਰਕਾਰ ਦਾ ਹਿੱਸਾ ਬਣਿਆ। ਸੋ ਮਸਾਂ ਪੈਸੇ ਵਾਲੀਆਂ ਤਾਰਾਂ ਜੁੜੀਆਂ, ਇਹ ਤਾਰ ਕਿਤੇ ਆਪਦੇ ਹੱਥੀਂ ਕੱਟ ਨਾ ਲਿਓ, ਮੁੜ ਕੇ ਨਹੀਂ ਪੈਸਾ ਆਉਣਾ। ਸੋ ਡਿਵੈਲਪਮੈਂਟ ਕਰਾਉਣੀ ਹੈ, ਤਰੱਕੀ ਕਰਾਉਣੀ ਹੈ। ਇੱਕ ਇੱਕ ਮੇਰੀ ਸਾਰੇ ਨਗਰ ਵਾਸੀਆਂ ਨੂੰ ਬੇਨਤੀ ਹੈ ਕਿ ਆਪਾਂ ਪਾਰਟੀ ਵਾਈ ਤੋਂ ਉੱਪਰ ਉੱਠ ਕੇ ਵੀ ਹਰਿੰਦਰ ਧਾਲੀਵਾਲ ਜੀ ਦਾ, ਮੁੱਖ ਮੰਤਰੀ ਸਾਹਿਬ ਦਾ ਸਾਥ ਦਈਏ, ਉਹਨਾਂ ਨੂੰ ਮਜ਼ਬੂਤ ਕਰੀਏ ਤਾਂ ਕਿ ਆਪਾਂ ਆਪਣੇ ਇਲਾਕੇ ਦੀ ਜਿਹੜੀ ਹੋਰ ਤਰੱਕੀ ਹੈ ਉਹ ਕਰਵਾ ਸਕੀਏ। ਸੋ ਮੈਂ ਇੰਨਾ ਹੀ ਸ਼ਬਦਾਂ ਨਾਲ ਜਿੱਥੇ ਸਾਰੀ ਸੰਗਤ ਦਾ ਧੰਨਵਾਦ ਕਰਦਾ, ਉੱਥੇ ਮੈਂ ਮੁੱਖ ਮੰਤਰੀ ਸਾਹਿਬ ਜੋ ਤੁਸੀਂ ਪੈਸੇ ਦਿੱਤੇ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਮੈਂ ਤੁਹਾਨੂੰ ਬੇਨਤੀ ਵੀ ਕਰਦਾ ਆ ਹਰਿੰਦਰ ਧਾਲੀਵਾਲ ਜੀ ਨੂੰ ਜਿਤਾ ਕੇ ਅਸੀਂ ਇੱਥੋਂ ਭੇਜਾਂਗੇ, ਪਰ ਜਿੰਨੇ ਪੈਸੇ ਤੁਸੀਂ ਪਹਿਲਾਂ ਦਿੱਤੇ ਆ ਇਦੋਂ ਵੀ ਦੁੱਗਣੇ ਪੈਸੇ ਆ ਧਨੌਲਾ ਵਾਸੀਆਂ ਲਈ, ਮੇਰੇ ਪਿੰਡਾਂ ਵਾਲੀ ਵਾਸੀਆਂ ਦੇ ਲਈ। ਪਰ ਇਹਦੇ ਲਈ ਹਰਿੰਦਰ ਨੂੰ ਕੱਲਾ ਜਿਤਾਉਣਾ ਨਹੀਂ, ਜਿੰਨੀਆਂ ਵੋਟਾਂ ਮੈਨੂੰ ਪਾਈਆਂ ਹੁਣ ਇੰਨੇ ਪੈਸੇ ਹੈ ਭਾਈ, ਇਹਦੂ ਡਿਊਟੀਆਂ ਵੋਟਾਂ ਜਿਹੜੀਆਂ ਨੇ ਪਾਉਣੀਆਂ ਪੈਣਗੀਆਂ। ਪਾਓਗੇ ਨਾ? ਦੋਹੇ ਬਾਂਹ ਖੜੀਆਂ ਕਰਕੇ ਦੱਸੋ। ਜਿੰਦਾਬਾਦ। ਬਹੁਤ ਬਹੁਤ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।